ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਅਸੀਂ ਬਠਿੰਡੇ ਦੇ ਬਾਈਪਾਸ ਦੇ ਉੱਤੇ ਖੜ੍ਹੇ ਹਾਂ। ਇੱਕ ਬਹੁਤ ਸੋਹਣੀ ਕੋਸ਼ਿਸ਼ ਕਰਕੇ ਕਿਸੇ ਨੇ ਪੰਛੀਆਂ ਦੇ ਲਈ ਘਰ ਬਣਾਇਆ ਹੋਇਆ। ਆਹ ਦੇਖੋ ਜੀ, ਬਹੁਤ ਵਧੀਆ, ਜਿਹਦੇ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਪੰਛੀ ਰਹਿ ਰਹੇ ਆ, ਆਪਣਾ ਜੀਵਨ ਬਸਰ ਕਰ ਰਹੇ। ਆਪਾਂ ਨੂੰ ਪਤਾ ਹੈ ਹੁਣ ਕਿ ਕੱਚੇ ਘਰ ਨਾ ਹੋਣ ਕਰਕੇ, ਦਰਖਤਾਂ ਦੀ ਘਾਟ ਕਰਕੇ ਪੰਛੀਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਤੇ ਬਹੁਤ ਉਪਰਾਲਾ ਸੋਹਣਾ ਕੀਤਾ ਹੋਇਆ ਇਹਨਾਂ ਨੇ ਤੇ ਲਿਖਿਆ ਵੀ ਹੋਇਆ ਥੱਲੇ ਕਿਹਦੇ ਕਿਹਦੇ ਵੱਲੋਂ ਉਪਰਾਲਾ ਕੀਤਾ ਗਿਆ ਇਹ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਇਹ ਜ਼ਰੂਰ ਸ਼ੇਅਰ ਕਰਨਾ ਕਿਸੇ ਦੀ ਇਸ ਉਪਰਾਲੇ ਨੂੰ, ਤਾਂ ਕਿ ਕਿਸੇ ਨੂੰ ਹੋਰ ਵੀਰ ਨੂੰ ਵੀ ਗਿਆਨ ਆ ਜਾਵੇ। ਪੰਛੀ ਘਰ ਧੀਆਂ ਲਈ ਹੈਵਨਜੋਤ ਕੌਰ, ਦੀਪਿੰਦਰ ਸਿੰਘ ਪਿਤਾ ਤੇ ਐਲਵਨਜੋਤ ਕੌਰ, ਨਛੱਤਰ ਸਿੰਘ ਝੁੱਟੀ ਕਾ ਦਾਦਾ ਤੇ ਜੱਗਾ ਸਿੰਘ ਪੜਦਾਦਾ, ਜਸਪਾਲ ਸਿੰਘ ਜੀ ਐਸ ਗਰੁੱਪ, ਜਸਵਿੰਦਰ ਸਿੰਘ, ਸੁਖਦੇਵ ਸਿੰਘ ਦਾਦਾ ਚਾਚਾ ਤੇ ਅਮਰਜੀਤ ਸਿੰਘ ਦਾਦਾ ਚਾਚਾ, ਇਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਦੂਜੇ ਵੀਰਾਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਨਹੀਂ ਜ਼ਿਆਦਾ ਇੱਕ, ਦੋ, ਚਾਰ, ਪੰਜ ਆਪਾਂ ਵੀ ਪੰਛੀਆਂ ਦੇ ਲਈ ਘਰ ਬਣਾਈਏ। ਇਹਨਾਂ ਦਾ ਵੀ ਇਸ ਸੰਸਾਰ ਦੇ ਉੱਤੇ ਉਨਾ ਹੀ ਹੱਕ ਹੈ ਜਿੰਨਾ ਆਪਣਾ, ਪਰ ਇਹਨਾਂ ਦੇ ਘਰ ਆਪਾਂ ਖੋਹ ਲਏ। ਜਿੱਥੇ ਕੱਚੇ ਘਰਾਂ ਨੂੰ ਪੱਕੇ ਕਰ ਲਏ, ਚਲੋ ਠੀਕ ਹੈ, ਪਰ ਆਪਾਂ ਦਰਖਤ ਵੱਢ ਕੇ ਵੀ ਬਹੁਤ ਵੱਡਾ ਪੱਧਰ 'ਤੇ ਨੁਕਸਾਨ ਕੀਤਾ ਇਹਨਾਂ ਦਾ। ਤੇ ਇਹਨਾਂ ਵੀਰਾਂ ਨੂੰ ਅਸੀਂ ਸ਼ਾਬਾਸ਼ ਦਿੰਦੇ ਹਾਂ ਆਪਦੇ ਵੱਲੋਂ, ਬਹੁਤ ਖੂਬ ਉਪਰਾਲਾ ਕੀਤਾ ਹੈ। ਕੋਲ ਦੀ ਲੰਘ ਰਹੇ ਸੀ ਤੇ ਪਰ ਦਿਲ ਨਹੀਂ ਕੀਤਾ, ਇਸ ਕਰਕੇ ਮਜਬੂਰ ਹੋ ਗਏ ਅਸੀਂ ਵੀਡੀਓ ਬਣਾਉਣ ਦੇ ਲਈ। ਤੇ ਕੁਛ ਇਹਨਾਂ ਨੇ ਅੱਗੇ ਸ਼ੇਅਰ ਵੀ ਲਿਖੇ ਹੋਏ ਆ, ਉਹ ਵੀ ਤੁਹਾਨੂੰ ਪੜ੍ਹਾਉਣੇ ਆ। ਟ੍ਰੈਫਿਕ ਦਾ ਕਰਕੇ ਕੁਛ ਚੀਜ਼ਾਂ ਸਮਝ ਘੱਟ ਆਉਣਗੀਆਂ ਤੁਹਾਨੂੰ। ਤੇ ਆਹ ਲਿਖਿਆ ਹੋਇਆ ਹੈਗਾ, ਹੱਥਾਂ 'ਚ ਖੁੱਡਾਂ ਮੋਢੇ ਤੇ ਖੇਸੀ, ਜੱਦ ਆਪਣੀ ਛੱਡ ਕੇ ਨਾ ਹੋਈ ਪਰਦੇਸੀ, ਜੱਦ ਵਰਗੀ ਮਾਂ ਨਹੀਂ ਮਿਲਣੀ, ਠੰਡੇ ਬੋਹੜ ਵਰਗੀ ਛਾਂ ਨਹੀਂ ਮਿਲਣੀ, ਕਿਸੇ ਤੇ ਮਾਤਹਿਤ ਹੋਣ ਨਾਲੋਂ ਕਰਮ ਕਿੱਤਾ ਮਾਲਕੀ ਬਚਾਓ ਵੇ ਲੋਕੋ, ਬੇਲੋੜੀ ਜਨ ਸੰਖਿਆ ਘਟਾ ਕੇ ਮੂਲ ਨਿਵਾਸੀ ਰੋਜ਼ਗਾਰੀ ਬਣਾਓ ਵੇ ਲੋਕੋ। ਇਹ ਰਚਨਾ ਲੇਖਕ ਨਛੱਤਰ ਸਿੰਘ ਝੁੱਟੀ ਕਾ। ਤੇ ਹੋ ਸਕਦਾ ਹੈ ਪਹਿਲਾਂ ਵੀ ਕਿਸੇ ਵੀਰ ਨੇ ਵੀਡੀਓ ਪਾਈ ਹੋਈ, ਪਰ ਸਾਨੂੰ ਇਹ ਚੀਜ਼ ਚੰਗੀ ਲੱਗੀ, ਅਸੀਂ ਵੀਡੀਓ ਪਾਈ। ਬਠਿੰਡਾ ਬਾਈਪਾਸ ਦੇ ਨਾਲ ਬਣਿਆ ਹੋਇਆ, ਜ਼ਰੂਰ ਦੇਖ ਕੇ ਜਾਇਓ ਜੇ ਤੁਹਾਡੇ ਕੋਲ ਟਾਈਮ ਲੱਗਦਾ। ਚੰਗੀ ਲੱਗੀ ਵੀਡੀਓ ਸ਼ੇਅਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ। ਆਹ ਦੇਖੋ, ਸ਼ਾਇਦ ਇਹਨਾਂ ਦਾ ਹੋ ਸਕਦਾ ਇੱਥੇ ਕੋਈ ਨਿਵਾਸ ਸਥਾਨ ਹੈ ਕਿ ਕੋਈ ਜੇ ਐਸ ਇੰਡਸਟਰੀ ਹੈ, ਹੋ ਸਕਦਾ ਇਸ ਪਰਿਵਾਰ ਦੀ ਹੋਵੇ ਜਾਂ ਕੋਈ ਹੋਰ ਹੋਣ। ਚਲ ਜਿਨ੍ਹਾਂ ਨੇ ਉਪਰਾਲਾ ਕੀਤਾ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ।